ਨਹੀਂ, ਇੱਥੇ ਦੋਨਾਂ ਨੂੰ ਆ ਰਿਹਾ ਇਕੱਠੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਪੂਰੈ ਮੇਰੀ ਲਾਗ ਲਈ, ਗੁਰ ਪੂਰੈ ਮੇਰੀ ਲਾਗ ਲਈ, ਅੰਮ੍ਰਿਤ ਨਾਮ ਹਿਰਦੈ ਮੈਂ ਦੀਨੋ, ਅੰਮ੍ਰਿਤ ਨਾਮ ਹਿਰਦੈ ਮੈਂ ਦੀਨੋ, ਜਨਮ ਜਨਮ ਕੀ ਮੈਲ ਗਈ, ਜਨਮ ਜਨਮ ਕੀ ਮੈਲ ਗਈ। ਗੁਰ ਪੂਰੈ ਮੇਰੀ ਲਾਗ ਲਈ, ਗੁਰ ਪੂਰੈ ਮੇਰੀ ਲਾਗ ਲਈ। ਨਿਵਰੈ ਦੂਤ ਦੁਸ਼ਟ ਪੈ ਲਾਈ, ਨਿਵਰੈ ਦੂਤ ਦੁਸ਼ਟ ਪੈ ਲਾਈ, ਗੁਰ ਪੂਰੇ ਕਾ ਜਪਿਆ ਜਾਪ, ਗੁਰ ਪੂਰੇ ਕਾ ਜਪਿਆ ਜਾਪ। ਕਹਾ ਕਰੇ ਕੋਈ ਵਿਚਾਰਾ, ਕਹਾ ਕਰੇ ਕੋਈ ਵਿਚਾਰਾ, ਪ੍ਰਭ ਮੇਰੇ ਕਾ ਵਡ ਪਰਤਾਪ, ਪ੍ਰਭ ਮੇਰੇ ਕਾ ਵਡ ਪਰਤਾਪ। ਗੁਰ ਪੂਰੈ ਮੇਰੀ ਲਾਗ ਲਈ, ਗੁਰ ਪੂਰੈ ਮੇਰੀ ਲਈ। ਅੰਮ੍ਰਿਤ ਨਾਮ ਹਿਰਦੈ ਮੈਂ ਦੀਨੋ, ਅੰਮ੍ਰਿਤ ਨਾਮ ਹਿਰਦੈ ਮੈਂ ਦੀਨੋ, ਜਨਮ ਜਨਮ ਕੀ ਮੈਲ ਗਈ, ਜਨਮ ਜਨਮ ਕੀ ਮੈਲ ਗਈ। ਗੁਰ ਪੂਰੈ ਮੇਰੀ ਰਾਖ ਲਈ, ਗੁਰ ਪੂਰੈ ਮੇਰੀ ਰਾਖ ਲਈ। ਸਿਮਰ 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 ਸੁਖ ਪਾਇਆ, ਸਿਮਰ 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 ਸੁਖ ਪਾਇਆ, ਚਰਨ ਕਮਲ ਰਖ ਮਨ ਮਾਹੀ, ਚਰਨ ਕਮਲ ਰਖ ਮਨ ਮਾਹੀ। ਤਾ ਕੀ ਸ਼ਰਨ ਪਇਓ ਨਾਨਕ ਦਾਸ, ਤਾ ਕੀ ਸ਼ਰਨ ਪਇਓ ਨਾਨਕ ਦਾਸ, ਜਾ ਕੇ ਊਪਰ ਕੋ ਨਾਹੀ, ਜਾ ਕੇ ਊਪਰ ਕੋ ਨਾਹੀ। ਗੁਰ ਪੂਰੈ ਮੇਰੀ ਰਾਖ ਲਈ, ਗੁਰ ਪੂਰੈ ਮੇਰੀ ਰਾਖ ਲਈ। ਅੰਮ੍ਰਿਤ ਨਾਮ ਹਿਰਦੈ ਮੈਂ ਦੀਨੋ, ਅੰਮ੍ਰਿਤ ਨਾਮ ਹਿਰਦੈ ਮੈਂ ਦੀਨੋ, ਜਨਮ ਜਨਮ ਕੀ ਮੈਲ ਗਈ, ਜਨਮ ਜਨਮ ਕੀ ਮੈਲ ਗਈ। ਗੁਰ ਪੂਰੈ ਮੇਰੀ ਰਾਖ ਲਈ, ਗੁਰ ਪੂਰੈ ਮੇਰੀ ਰਾਖ ਲਈ, ਗੁਰ ਪੂਰੈ ਮੇਰੀ, ਗੁਰ ਪੂਰੈ ਮੇਰੀ, ਗੁਰ ਪੂਰੈ ਮੇਰੀ ਰਾਖ ਲਈ।
ਐਸੀ ਪ੍ਰੀਤ ਕਰੋ ਮਨ ਮੇਰੇ, ਐਸੀ ਪ੍ਰੀਤ ਕਰੋ ਮਨ ਮੇਰੇ, ਆਠ ਪਹਿਰ ਪ੍ਰਭ ਜਾਣੋ ਨੇਰੇ, ਆਠ ਪਹਿਰ ਪ੍ਰਭ ਜਾਣੋ ਨੇਰੇ, ਆਠ ਪਹਿਰ ਪ੍ਰਭ ਜਾਣੋ ਨੇਰੇ, ਆਠ ਪਹਿਰ ਪ੍ਰਭ ਜਾਣੋ ਨੇਰੇ। ਐਸੀ ਪ੍ਰੀਤ ਕਰੋ ਮਨ ਮੇਰੇ, ਐਸੀ ਪ੍ਰੀਤ ਕਰੋ ਮਨ ਮੇਰੇ। ਮਨ ਮੈਂ ਸਿੰਚੋ ਹਰ ਹਰ ਨਾਮ, ਮਨ ਮੈਂ ਸਿੰਚੋ ਹਰ ਹਰ ਨਾਮ, ਅਨਦਿਨ ਕੀਰਤਨ ਹਰ ਗੁਣ ਗਾਮ, ਅਨਦਿਨ ਕੀਰਤਨ ਹਰ ਗੁਣ ਗਾਮ। ਐਸੀ ਪ੍ਰੀਤ ਕਰੋ ਮਨ ਮੇਰੇ, ਐਸੀ ਪ੍ਰੀਤ ਕਰੋ ਮਨ ਮੇਰੇ, ਆਠ ਪਹਿਰ ਪ੍ਰਭ ਜਾਣੋ ਨੇਰੇ, ਆਠ ਪਹਿਰ ਪ੍ਰਭ ਜਾਣੋ ਨੇਰੇ, ਆਠ ਪਹਿਰ ਪ੍ਰਭ ਜਾਣੋ ਨੇਰੇ, ਆਠ ਪਹਿਰ ਪ੍ਰਭ ਜਾਣੋ ਨੇਰੇ। ਐਸੀ ਪ੍ਰੀਤ ਕਰੋ ਮਨ ਮੇਰੇ, ਐਸੀ ਪ੍ਰੀਤ ਕਰੋ ਮਨ ਮੇਰੇ। ਕਹੋ ਨਾਨਕ ਜਾਕੇ ਨਿਰਮਲ ਭਾਗ, ਕਹੋ ਨਾਨਕ ਜਾਕੇ ਨਿਰਮਲ ਭਾਗ, ਹਰ ਚਰਨੀ ਤਾ ਕਾ ਮਨ ਲਾਗ, ਹਰ ਚਰਨੀ ਤਾ ਕਾ ਮਨ ਲਾਗ। ਐਸੀ ਪ੍ਰੀਤ ਕਰੋ ਮਨ ਮੇਰੇ, ਐਸੀ ਪ੍ਰੀਤ ਕਰੋ ਮਨ ਮੇਰੇ। ਆਠ ਪਹਿਰ ਪ੍ਰਭ ਜਾਨੋ ਮੇਰੇ, ਆਠ ਪਹਿਰ ਪ੍ਰਭ ਜਾਨੋ ਮੇਰੇ, ਆਠ ਪਹਿਰ ਪ੍ਰਭ ਜਾਨੋ ਮੇਰੇ, ਆਠ ਪਹਿਰ ਪ੍ਰਭ ਜਾਨੋ ਮੇਰੇ। ਐਸੀ ਪ੍ਰੀਤ ਕਰੋ ਮਨ ਮੇਰੇ, ਐਸੀ ਪ੍ਰੀਤ ਕਰੋ ਮਨ ਮੇਰੇ, ਐਸੀ ਪ੍ਰੀਤ, ਐਸੀ ਪ੍ਰੀਤ, ਐਸੀ ਪ੍ਰੀਤ ਕਰੋ ਮਨ ਮੇਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਸੀ ਪ੍ਰੀਤ ਕਰੋ ਮਨ ਮੇਰੇ। ਇਹ ਸ਼ਬਦ ਰਾਗ ਬਿਲਾਵਲ ਦੇ ਵਿੱਚ ਸੀ। ਇਸ ਤੋਂ ਪਹਿਲਾਂ ਵਾਲਾ ਸ਼ਬਦ ਵੀ ਰਾਗ ਬਿਲਾਵਲ ਦੇ ਵਿੱਚ ਹੈ। ਇਹ ਸਮਾਂ ਜਿਹੜਾ ਰਾਤ ਦਾ ਤਕਰੀਬਨ ਦੂਸਰਾ ਪਹਿਰ ਬਣਦਾ ਹੈ, ਰਾਗ ਬਿਲਾਵਲ ਦਾ ਸਮਾਂ ਹੈ। ਬਹੁਤ ਬਹੁਤ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਨੇ ਇਹ ਅਵਸਰ ਬਖਸ਼ਿਆ ਬੱਚਿਆਂ ਨੂੰ ਕੀਰਤਨ ਸਿੱਖਣ ਦਾ, ਬਾਣੀ ਦੇ ਨਾਲ ਜੁੜਨ ਦਾ। ਇੰਨੀਆਂ ਸੇਵਾਵਾਂ ਜਿਹੜਾ ਬੱਚਿਆਂ ਤੋਂ ਲੈਣ ਦੀ ਮਹਾਰਾਜ ਨੇ ਸਮਾਂ ਬਖਸ਼ਿਆ ਸੀ। ਹੁਣ ਸਾਰੇ ਬੱਚੇ ਆਪਣਾ ਆਪਣਾ ਸਾਜ਼ ਜਿਹੜੇ ਨੇ ਇੱਥੋਂ ਚੁੱਕ ਲੈਣ, ਤਾਂ ਕਿ ਕੀਰਤਨ ਦੀ ਜਿਹੜਾ ਪ੍ਰਵਾਹ ਹੈ ਉਹ ਨਿਰੰਤਰ।